ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਤੇ ਦਿਨ ਹੈਗਾ ਜੀ ਅੱਜ ਸੋਮਵਾਰ, ਮੰਡੇ ਦਾ। ਮੈਂ ਸਵੇਰੇ ਸਵੇਰੇ ਅੱਜ 6 ਵਜੇ ਪਹਿਲਾਂ ਸਿਰ ਨਹਾਤੀ ਹਾਂ, ਸਾਰੇ ਕੰਮ ਛੱਡ ਕੇ, ਫਿਰ ਵਿੱਚ ਦੀ ਇੱਥੇ ਮਿਸਤਰੀ ਫਿਰੀ ਜਾਂਦੇ ਨੇ, ਟਾਈਮ ਨਹੀਂ ਲੱਗਦਾ। ਤੇ ਆਪਣਾ ਅੱਜ ਬਾਥਰੂਮਾਂ ਦਾ ਸਾਰਾ ਕੰਪਲੀਟ ਹੋ ਜੂਗਾ। ਦੇਖੋ ਜੀ, ਇੱਥੋਂ ਤੱਕ ਸਾਰਾ ਕੰਪਲੀਟ ਹੋ ਗਿਆ ਆਪਣਾ। ਆਹ ਨੀਚੇ ਵਾਲਾ ਫਰਸ਼ ਰਹਿ ਗਿਆ ਮੂਹਰੇ ਮਸ਼ੀਨ ਵਾਲੇ ਦਾ। ਇੱਧਰ ਵੀ ਓਕੇ ਹੈ। ਤੇ ਹੁਣ ਰਹਿ ਗਿਆ ਟੂਟੀਆਂ ਵਾਲੇ ਦਾ ਤੇ ਬਿਜਲੀ ਵਾਲੇ ਦਾ ਕੰਮ। ਇੱਥੇ ਚਿੱਟਾ ਭਰਤਾ ਸੀਮੈਂਟ, ਉੱਪਰ ਮੈਨੂੰ ਲੱਗਦਾ ਹਜੇ ਰਹਿੰਦਾ, ਕਾਲੀ ਆ ਕੇ ਭਰੂਗਾ ਇੱਧਰ। ਤੇ ਇਸ ਤੋਂ ਬਾਅਦ ਦੇਖਦੇ ਹਾਂ ਹੁਣ ਆਪਾਂ ਅੱਜ ਵੀ ਇਹ ਬਾਥਰੂਮ ਢਾਹ ਦਈਏ ਜਾਂ ਉੱਧਰੋਂ ਵਿਹੜੇ ਦਾ ਕੰਮ ਸ਼ੁਰੂ ਕਰ ਲਈਏ, ਵੀ ਇਹ ਉਦੋਂ ਤੱਕ ਪ੍ਰੋਪਰ ਤਿਆਰ ਹੋ ਜਾਣਗੇ। ਦੇਖੋ ਜੀ, ਹੈ ਨਾ, ਤੁਸੀਂ ਆਪਾਂ ਕਹਿ ਦਿੰਦੇ ਹਾਂ ਵੀ ਲੈ ਕੀ ਗੱਲ ਆ, ਬਾਥਰੂਮ ਹੀ ਬਣਾਉਣੇ ਨੇ। ਤੇ ਬਾਥਰੂਮਾਂ 'ਤੇ ਵੀ ਸਾਨੂੰ ਪੂਰਾ ਮਹੀਨਾ ਲੱਗ ਜੂਗਾ। ਤੇ ਮੈਂ ਵੀਡੀਓ ਦੇ ਵਿੱਚ ਦੱਸਿਆ ਸੀ ਵੀ ਸਾਨੂੰ ਇੰਨੇ ਦਿਨ ਹੋ ਗਏ, ਭੈਣ ਹੱਸਦੀ ਵੀ 22 ਦਿਨ, 22 ਕਿਹੜੇ, ਚੱਲ ਵਿੱਚ 5-4 ਦਿਨ ਆ ਵਿਹੜੇ ਦੇ ਲਾ ਲਓ, 25 ਦਿਨਾਂ ਦੇ ਵਿੱਚ ਜਿਹੜੇ ਬਾਥਰੂਮ ਨੇ ਤਿਆਰ ਹੋਣਗੇ। ਇਹਦੇ ਵਿੱਚ ਨਾ ਬਰੀਕੀ ਕੰਮ ਜ਼ਿਆਦਾ ਹੋ ਜਾਂਦਾ। ਇਹ ਦੇਖਿਆ ਹੈ, ਪਹਿਲਾਂ ਵਾਲੇ ਬਾਥਰੂਮ ਨਹੀਂ ਹੈਗੇ ਵੀ ਕੰਧਾਂ ਕੱਢੀਆਂ ਤੇ ਉੱਪਰ ਛੱਤ ਪਾ ਕੇ ਚਲੋ ਜੀ। ਹੁਣ ਤਾਂ ਬਹੁਤ ਕੰਮ ਉਲਝੇ ਪਏ ਨੇ ਇਹਨਾਂ ਦੇ ਵੀ। ਇੰਨੇ 'ਚ ਕਮਰਾ ਤਿਆਰ ਹੋ ਜਾਂਦਾ, ਨਾਲੇ ਖਰਚਾ ਘੱਟ ਆਉਂਦਾ ਉਹ 'ਤੇ। ਤੇ ਹੁਣ ਮੈਂ ਇੱਧਰ ਭਾਂਡੇ ਇਕੱਠੇ ਕਰਤੇ, ਪਾਣੀ ਲਾਉਂਦੀ ਹਾਂ। 8 ਵੱਜ ਗਏ, ਬਸ ਮਿਸਤਰੀ ਆਉਣ ਵਾਲੇ ਨੇ, ਉਹਨਾਂ ਦੀ ਚਾਹ ਵੀ ਬਣਾਉਣੀ ਹੈ। ਧੁੰਦ ਵੀ ਬਹੁਤ ਹੀ ਰਾਤ ਇੱਕਦਮ ਦੇਖਿਆ, ਕੁਰਸੀ ਬਾਹਰ ਹੀ ਛੱਡ ਗਈ, ਸਾਰੀ ਭਿੱਜ ਗਈ। ਲੈ, ਪਾਣੀ ਦੇਖੋ ਕਿੰਨਾ ਇਹਦੇ ਉੱਪਰ। ਬਸ ਆਪ ਆਪ ਉੱਠ ਕੇ ਵਗ ਜਾਂਦੇ ਨੇ, ਚੀਜ਼ਾਂ ਨਹੀਂ ਚੱਕਦੇ। ਤੇ ਆਪਾਂ ਚਾਹ ਬਣਾ ਲਈਏ ਹੁਣ, ਨਾਲੇ ਪਾਣੀ ਲਾ ਦਈਏ ਗਰਮ ਭਾਂਡਿਆਂ ਨੂੰ। ਤੇ ਸਰਦਾਰ ਜੀ ਸਾਡੇ ਬਿਮਾਰ ਹੋਏ ਪਏ ਨੇ, ਉਹਨਾਂ ਨੂੰ ਬੁਖਾਰ ਚੜ੍ਹ ਗਿਆ। ਤੇ ਦੇਖੋ ਰਸੋਈ ਦਾ ਹਾਲ, ਇਹਨੂੰ ਸਾਫ਼ ਕਰਦੀ ਹਾਂ ਮੈਂ। ਹੁਣ ਮੈਂ ਇੱਥੇ ਦੁੱਧ ਗਰਮ ਕਰਤਾ, ਚਾਹ ਚੂਹ ਦਾ ਨਿਬੜ ਗਿਆ, ਆਟਾ ਗੁੰਨ੍ਹਤਾ, ਬਸ ਹੁਣ ਸਾਫ਼ ਕਰ ਦਾਂਗੇ, ਫਿਰ ਰੋਟੀ ਆਰਾਮ ਨਾਲ ਬਣਾ ਦਾਂਗੇ 9, 9:30 ਵਜੇ। ਚਲੋ ਜੀ, ਇੱਥੇ ਤੱਕ ਪਹੁੰਚ ਗਿਆ ਆਪਣਾ, ਅੱਜ ਨਿਬੜ ਗਿਆ, ਟਾਈਮ ਹੋ ਗਿਆ 3:30। ਇੱਧਰੋਂ ਵੀ ਰੈਡੀ ਹੈ, ਇੱਧਰੋਂ ਵੀ ਸਾਰਾ ਸੀਮੈਂਟ ਭਰਿਆ ਗਿਆ ਬਲੈਕ ਵਾਈਟ। ਬਸ ਆ ਦੋ ਪੀਸ ਰਹਿ ਗਏ ਤੇ ਆ ਸਾਈਡਾਂ ਤੇ ਉਹ ਰਹਿ ਗਿਆ ਕਰਨਾ। ਸੈਫੀ, ਸੈਫੀ, क्या करते हो? ਨਿਕਲਿਆ ਬਈ ਰੇਤਾ, ਤੂੰ ਤਾਂ ਕਹਿੰਦਾ ਸੀ ਨਿਕਲਣਾ ਨਹੀਂ। ਉਰੇ ਤਾਂ ਨਿਕਲਿਆ ਹੁੰਦਾ ਹੈ। ਕਿਤਨੇ ਫੁੱਟ ਹੋ ਗਈ?
13, 11 ਜੀ।
ਇਹ ਤੁਹਾਡੀ ਲਾਸ ਕਿੰਨੇ ਫੁੱਟ ਦੀ ਹੁੰਦੀ ਹੈ ਬਈ? ਕਿੰਨੇ ਫੁੱਟ ਦੀ ਹੁੰਦੀ ਹੈ?
ਜਦੋਂ ਹੋ ਗਈ, ਮੈਂ ਆਪੇ ਬੰਦ ਕਰ।
ਵਿਚਲੇ ਬੰਦੇ ਦਾ ਸਾਹ ਨਹੀਂ ਬੰਦ ਹੁੰਦਾ?
ਚਲੋ ਜੀ, ਮੱਝਾਂ ਆਪਾਂ ਬੰਨ੍ਹਤੀਆਂ ਵਿਹੜੇ 'ਚ ਖਿੰਡਣ ਖਿੰਡਾਉਣ। ਦੇਖੋ, ਅਸੀਂ ਨਮਾਰੀ ਸਮਾਰੀ ਆ, ਕੱਪੜੇ ਕੁੱਪੜਿਆਂ ਦਾ ਜਮੀ ਨਹੀਂ ਕੋਈ ਪਤਾ ਲੱਗਦਾ ਤੇ ਕੀ ਹੋਇਆ ਪਿਆ। ਅਜੇ ਕੋਠੇ ਤੇ ਵਿਚਾਰੀ ਪੀਤੀ ਲਾਉਂਦੀ ਫਿਰਦੀ ਹੈ ਤੇ ਸਬਜ਼ੀ ਵੀ ਉਹ ਕਰਨੀ ਹੈ, ਮਟਰ ਕੱਢਣੇ ਨੂੰ ਕਢਾਉਂਗੀ ਬੈਠੇ, ਮੈਂ ਤਾਂ ਬੇਵਾਹ ਹੋ ਜਾਂਦੀ ਹੈ। ਅੱਜ ਚਾਰ ਪੰਜ ਜਣਿਆਂ ਦੀ ਦੁਪਹਿਰੇ ਰੋਟੀ ਬਣਾਈ। ਤੇ ਇੱਧਰ ਤੁਹਾਨੂੰ ਨਮਾਰੀ ਦਾ ਹਾਲ ਦਿਖਾਉਂਦੇ ਆ ਹੁਣ। ਨਾਲੇ ਇਸ ਤੋਂ ਪਹਿਲਾਂ ਸਹੀ ਗੱਲ ਆ, ਸਾਰਿਆਂ ਤੋਂ ਜ਼ਿਆਦਾ ਮੇਰੇ ਸੂਟ ਨਿਕਲੇ ਆ, ਟੈਚੀ ਭਰਤਾ। ਇਹ ਬਸ ਹੁਣ ਸਰਦੀ ਵਾਲੇ ਬਾਹਲੇ ਬਾਹਲੇ ਕੱਪੜੇ ਮੋਟੇ ਚੱਕ ਤੇ। ਹਜੇ ਨਮਾਰੀ 'ਚ ਆਹ ਦੋ ਲੈਣਾਂ ਮੇਰੀਆਂ ਨੇ, ਹਜੇ ਹੋਰ ਪਈਆਂ ਨੇ ਕੁਛ। ਮੈਂ ਲਿਫਾਫਾ ਭਰ ਕੇ ਲੁਕੋਇਆ, ਮੈਨੂੰ ਕਹਿੰਦੇ ਸਾਰਿਆਂ ਨਾਲੋਂ ਜ਼ਿਆਦਾ ਮੰਮੀ ਦੇ ਸੂਟ ਨੇ, ਨਾਲੇ ਮੰਮੀ ਕੋਲੇ ਪਾਉਣ ਨੂੰ ਕੱਪੜੇ ਨਹੀਂ ਹੈਗੇ। ਇੱਧਰ ਆਪਣੇ ਕੋਲੇ ਭੈਣ ਆਈ ਸੀ ਸੂਟ ਲੈਣ, ਖਲਾਰਾ ਪੈ ਗਿਆ। ਚੱਲ ਇਹ ਤਾਂ ਫਿਰ ਸ਼ਾਮ ਨੂੰ ਹੀ ਚੱਕਾਂਗੇ। ਚਲੋ ਜੀ, ਟਾਈਮ, ਚਲੋ ਜੀ, 4:30 ਹੋ ਗਏ ਤੇ ਹਜੇ ਮੇਰੇ ਭਾਂਡੇ ਮਾਂਜਣ ਵਾਲੇ ਪਏ ਨੇ। ਮੱਝਾਂ ਨੂੰ ਮੈਂ ਕੱਖ ਪਾਤੇ ਤੇ ਸੁੰਬਰ ਕੇ ਗੋਹਾ ਸਿੱਟਿਆ, ਕਿਉਂ ਪਤਾ ਕੀ, ਹੁਣ ਮਾਸੀ ਸਵੇਰੇ ਆਉਂਦੀ ਹੈ, ਮੱਝਾਂ ਉੱਥੇ ਹੀ ਹੁੰਦੀਆਂ ਨੇ, ਫਿਰ ਸਵੇਰ ਤੱਕ ਉਹ ਬਾਹਲਾ ਬੁਰਾ ਹਾਲ ਹੋ ਜਾਂਦਾ। ਸ਼ਾਮ ਦਾ ਗੋਹਾ ਮੈਂ ਸਿੱਟ ਦਿੰਦੀ ਹਾਂ ਅੱਗੇ ਦਰਖਤਾਂ ਥੱਲੇ, ਤਾਂ ਉਹ ਆਪ ਹੀ ਸਿੱਟ ਲੈਂਦੇ ਹੁੰਦੇ ਨੇ, ਸਵੇਰੇ ਉਹ ਸਿੱਟ ਜਾਂਦੇ ਨੇ। ਤੇ ਚਲੋ ਜੀ, ਹੁਣ ਆਪਾਂ ਅੱਜ ਮਿਸਤਰੀਆਂ ਦਾ ਬਾਥਰੂਮਾਂ ਦਾ ਵੈਸੇ ਨਿਬੜ ਜੂ ਤਕਰੀਬਨ, ਪਰ ਬਾਕੀ ਅਜੇ ਟੂਟੀਆਂ ਵਗੈਰਾ, ਲਾਈਟਾਂ ਲੂਟਾਂ ਉਹ ਸਾਰਾ ਰਹਿੰਦਾ ਇਹਦੇ ਵਿੱਚ। ਤੇ ਦੇਖਦੇ ਹਾਂ ਹੁਣ ਬਾਹਲਾ ਉਹ ਹੋਇਆ ਪਿਆ, ਕੀ ਕਰੀਏ। ਇੱਕ ਤਾਂ ਸਾਡਾ ਵਿਆਹ ਵਿੱਚ ਵੜਿਆ ਪਿਆ, ਇੱਕ ਸਾਡੇ ਸੂਟਾਂ ਵਾਲਿਆਂ ਕਾਰੀਗਰਾਂ ਨੇ ਕੰਮ ਇੰਨਾ ਉਲਝਾ ਰੱਖਿਆ, ਟਾਈਮ ਤੇ ਕੰਮ ਹੀ ਨਹੀਂ ਹੋ ਰਿਹਾ। ਤੇ ਇੱਕ ਹੁਣ ਨਾ ਫਿਰ ਵਿਆਹ ਨੂੰ ਵੀ ਕਿੱਥੇ ਕਿਵੇਂ ਮਿਸਤਰੀਆਂ ਦੀ ਸੈਟਿੰਗ ਆਊਗੀ, ਵਿਆਹ ਵੀ ਦੂਰ ਜਾਣਾ ਜੀ, 3 ਦਿਨ ਹੈ ਨਾ, ਬਹੁਤ ਔਖਾ ਹੁੰਦਾ ਮਿਸਤਰੀਆਂ ਦਾ। ਇੱਕ ਆਪਾਂ ਇੱਕ ਘੰਟਾ ਨਹੀਂ ਸੁੰਨੇ ਛੱਡ ਕੇ ਜਾ ਸਕਦੇ, ਕਦੇ ਚਾਹ, ਕਦੇ ਪਾਣੀ, ਕਦੇ ਕੁਛ, ਕਦੇ ਕੁਛ, ਬਾਹਲਾ ਕੰਮ ਉਲਝਿਆ ਪਿਆ। ਜੇ ਅਸੀਂ ਸਰਦਾਰ ਜੀ ਨੂੰ ਛੱਡ ਕੇ ਜਾਂਦੇ ਹਾਂ, ਗੱਲ ਉੱਥੇ ਹੀ ਪੈਂਦੀ ਹੈ ਵੀ ਫਿਰ ਉਹਨਾਂ ਤੋਂ ਰੋਟੀ ਪਾਣੀ ਦਾ ਔਖਾ ਹੋ ਜਾਂਦਾ। ਟੈਨਸ਼ਨ ਹੋਈ ਪਈ ਹੈ ਵੀ ਹੁਣ ਕੀ ਕਰੀਏ, ਦੋ ਪਾਸੇ ਮਨ ਹੋਇਆ ਪਿਆ। ਆਪਣਾ ਕਾਲੀ ਵੀ ਧੋਖਾ ਦਿੰਦਾ ਜਾਂਦਾ, ਇਹਨੇ ਮਸ਼ੀਨ ਤੇ ਜਾਣਾ ਵਿਚਾਰੇ ਨੇ। ਅਸੀਂ ਇਹਨੂੰ ਕਿਹਾ ਸੀ 8 ਤਰੀਕ ਨੂੰ ਵਗ ਜੀਂ, ਇਹ ਮੈਨੂੰ ਲੱਗਦਾ ਪਰਸੋਂ ਤੱਕ ਭੱਜੂਗਾ। ਹੋਰ ਬੰਦਾ ਹੈ ਨਹੀਂ ਕੋਈ ਤੇ ਵਧੀਆ ਹਿੰਮਤ ਵਾਲਾ, ਇਹ ਵਧੀਆ ਹਿੰਮਤ ਰੱਖਦਾ, ਕੰਮ ਵਧੀਆ ਮੂਹਰੇ ਰੈਡੀ ਰੱਖਦਾ ਹੈ ਫਟਾਫਟ ਮਿਸਤਰੀ ਦੇ। ਦੇਖਦੇ ਹਾਂ ਹੁਣ ਕੀ ਬਣਦਾ, ਨਹੀਂ ਫਿਰ ਮਿਸਤਰੀ ਨੇ ਹੋਰ ਜਾਣਾ ਕਿਸੇ ਦੇ, ਮਹੀਨਾ ਡੇਢ ਮਹੀਨਾ, ਇਹਨੂੰ ਕਹਾਂਗੇ ਵਿਹੜਾ ਫੇਰ ਪੱਕਾ ਕਰ ਲਾਂਗੇ ਹੈ ਨਾ, ਵੀ ਸਾਡਾ ਮੂਹਰੋਂ ਮੂਹਰੋਂ ਆਹ ਠੀਕ ਕਰ ਜੋ, ਇੰਨੇ ਗੇਟ ਲੱਗਦਾ ਹੋ ਜੂਗਾ। ਤੇ ਕੌਲੇ ਵਗੈਰਾ ਬਣਾ ਕੇ ਬਾਕੀ ਬਾਥਰੂਮ ਚੱਲਦੇ ਹੋ ਜਾਣਗੇ ਤੇ ਇਹ ਢਾਹੇ ਜਾਣਗੇ, ਆਪਣੇ ਗੇਟ ਲੱਗਦਾ ਹੋ ਜਾਏਗਾ ਜੀ। ਤੇ ਬਾਕੀ ਦੇਖਾਂਗੇ ਕਿਵੇਂ ਦਾ ਕੋਈ ਸਿਸਟਮ ਹੋਏਗਾ, ਆਪਾਂ ਉਵੇਂ ਦੇਖਦੇ ਹਾਂ। ਤੇ ਮੈਨੂੰ ਭੈਣਾਂ ਦੇ ਕਮੈਂਟ ਆਉਂਦੇ ਸੀ ਜੀ, ਤੁਸੀਂ ਵਿਆਹ ਕਿਹਦੇ ਜਾਣਾ ਹੈ? ਵਿਆਹ ਜਾਣਾ ਜੀ ਮੇਰੀ ਭੂਆ ਜੀ ਦੀ, ਭੂਆ ਜੀ ਦੇ ਦੋਹਤੇ ਦਾ ਲਾ ਲਓ, ਤੇ ਅਸੀਂ ਕਹਿੰਦੇ ਨੇ ਭੂਆ ਦੀ ਕੁੜੀ ਦੇ ਮੁੰਡੇ ਦਾ ਵਿਆਹ, ਵੀ ਆਪਾਂ ਗਾਹਾਂ ਬਾਹਲੀ ਤੀਜੀ ਪੀੜ੍ਹੀ 'ਚ ਵਗ ਜਾਂਦੇ ਹਾਂ। ਪਹਿਲਾਂ ਉਹਨਾਂ ਦੇ ਵਿਆਹ ਅਸੀਂ ਗਏ ਸੀ, ਉਹਨਾਂ ਦੇ ਵੱਡੇ ਮੁੰਡੇ ਦੇ 2 ਸਾਲ ਹੋ ਗਏ ਤੇ ਉਹ ਚਲੇ ਗਏ ਬਾਹਰ। ਹੁਣ ਉਹਨਾਂ ਦੇ ਛੋਟੇ ਬੇਟੇ ਦਾ ਵਿਆਹ ਗਾ, ਉਹ ਕਾਫੀ ਦੂਰ ਹੈ, ਬਰਾਤ ਵੀ ਉਹਨਾਂ ਦੀ ਕਾਫੀ ਦੂਰ ਜਾਣੀ ਹੈ, 120, ਉਹਨਾਂ ਦੇ ਪਿੰਡ ਤੋਂ 115-20 ਕਿਲੋਮੀਟਰ ਹੈ। ਸਾਨੂੰ ਵੀ ਪੈ ਜੇ 1.5 ਘੰਟੇ ਦਾ ਰਸਤਾ ਉਰੋਂ ਸਾਨੂੰ ਆ, ਮਲੇਰਕੋਟਲਾ ਟੱਪ ਕੇ ਜੀ। ਤੇ ਇਸ ਕਰਕੇ ਸਾਨੂੰ ਬਹੁਤ ਉਹ ਹੋਇਆ ਪਿਆ ਹੁਣ ਵੀ ਕੀ ਕਰੀਏ।
ਸਾਨੂੰ ਟਾਈਮ 'ਤੇ ਐਂ ਲੱਗਦਾ ਵੀ ਜਿੱਦੇ ਜਾਣਾ ਅਸੀਂ 9 ਤਰੀਕ ਨੂੰ ਟਾਈਮ ਬਸ ਆਪਦਾ ਰੋਟੀ ਪਾਣੀ ਖਾ ਕੇ ਟਾਈਮ 'ਤੇ ਤਿਆਰ ਹੋ ਕੇ ਵਗ ਜਾਈਏ ਟਾਈਮ ਸਿਰ, ਤਾਂ ਚੰਗੀ ਗੱਲ ਹੈ, ਹੈ ਨਾ। ਕੀ ਕਰੀਏ, ਕੰਮਾਂ ਦਾ ਬਹੁਤ ਉਲਝ ਜਾਂਦੇ ਹਾਂ, ਇਕੱਲੇ ਬੰਦੇ ਨੂੰ ਔਖਾ ਹੋ ਜਾਂਦਾ। ਸਵੇਰੇ ਵੀ ਨਹੀਂ ਜਾ ਸਕਦੇ, ਐਡੀ ਦੂਰ ਜਾਣਾ, ਉਹ ਉੱਥੋਂ ਹੀ ਟਾਈਮ ਸਿਰ ਪਹੁੰਚ ਜਾਈਏ ਤਾਂ ਹੀ ਚੰਗੀ ਗੱਲ ਹੈ। ਇੱਕ ਹੁਣ ਕੰਮ ਫਿਰ ਲਾਲਚ ਹੋ ਜਾਂਦਾ ਵੀ ਆਹ ਵੀ ਕਰ ਜਾਈਏ, ਆਹ ਵੀ ਕਰ ਜਾਈਏ ਥੋੜ੍ਹੇ ਥੋੜ੍ਹੇ ਨਾਲ। ਤੇ ਕੱਲ੍ਹ ਤਾਂ ਮੇਰਾ ਇੰਨਾ ਜੀ ਅੱਕਿਆ, ਕੱਲ੍ਹ ਮੈਂ ਤਾਂ ਵੀਡੀਓ ਵੀ ਨਹੀਂ ਪਈ ਇੰਨੀ, ਮੈਂ ਤਾਂ ਅੱਕ ਗਈ, ਮੈਂ ਤਾਂ ਛੱਡ ਕੇ ਸਾਰਾ ਕੁਛ ਪੈ ਗਈ। ਮੈਂ ਕਿਹਾ ਮੈਂ ਤਾਂ ਬੇਵਾਹ ਹੋਈ ਪਈ ਆ, ਕੀ ਕਰੀਏ, ਸਾਰਾ ਦਿਨ ਡਿਰਕ ਡਿਰਕ ਕੰਮ, ਉਹੀ ਕੰਮ, ਸਵੇਰੇ ਸਬਜ਼ੀ ਰੋਟੀ ਬਣਾ ਲਓ, ਚਾਹ ਬਣਾ ਲਓ, ਭਾਂਡੇ ਮਾਂਜ ਲਓ, ਦੁਪਹਿਰੇ ਸਬਜ਼ੀ ਰੋਟੀ ਬਣਾ ਲਓ, ਚਾਹ ਬਣਾ ਲਓ, ਭਾਂਡੇ ਮਾਂਜ ਲਓ, ਸ਼ਾਮ ਨੂੰ ਫੇਰ ਸਬਜ਼ੀ ਰੋਟੀ ਬਣਾ ਲਓ। ਇਕੱਲਾ ਬੰਦਾ ਇੰਨਾ ਬੋਰ ਹੋ ਜਾਂਦਾ ਹੈ, ਮੈਂ ਤਾਂ ਬਹੁਤ ਅੱਕੀ ਪਈ ਹਾਂ। ਪਹਿਲਾਂ ਪਹਿਲਾਂ ਹੀ ਚਾਅ ਹੁੰਦਾ ਵੀ ਮਿਸਤਰੀ ਲੱਗੇ, ਮਿਸਤਰੀ ਲੱਗੇ, ਬਾਅਦ ਦੇ ਵਿੱਚ ਤਾਂ ਬਹੁਤ ਬੁਰਾ ਹਾਲ ਹੋ ਜਾਂਦਾ। ਇੱਕ ਸਾਡੇ ਮਿਸਤਰੀਆਂ ਦਾ ਇਹ ਕੰਮ ਹੁੰਦਾ, ਅਸੀਂ ਜੇ ਸੋਚ ਕੇ ਲਾਈਏ ਵੀ ਸਾਡਾ 10 ਦਿਨਾਂ 'ਚ ਕੰਮ ਨਿਬੜ ਜੂ, ਕਦੇ ਵੀ ਨਹੀਂ ਨਿਬੜਿਆ 10 ਦਿਨਾਂ 'ਚ। ਸਾਨੂੰ 20 ਦਿਨ, ਮਹੀਨਾ ਤਾਂ ਆਰਾਮ ਨਾਲ ਹੀ, 20 ਦਿਨ ਤਾਂ ਕਦੇ 20 ਤੋਂ ਘੱਟ ਐਂ ਤਾਂ ਹੈ ਹੀ ਨਹੀਂ ਵੀ 5-4 ਦਿਨਾਂ 'ਚ ਅਸੀਂ ਫ੍ਰੀ ਹੋਵਾਂਗੇ, ਵੀ ਚਾਅ ਚਾਅ ਜੇ ਦੇ ਵਿੱਚ ਮਿਸਤਰੀ ਵਗ ਜਾਣਗੇ। ਜਿਹੜੀਆਂ ਭੈਣਾਂ ਦੇ ਮਿਸਤਰੀ ਲੱਗੇ ਨੇ ਨਾ ਨਵੇਂ ਨਵੇਂ, ਪਹਿਲੇ ਦਿਨ ਜਾਂ ਦੂਜੇ ਦਿਨ, 4 ਦਿਨ ਹੋਏ ਨੇ ਜਾਂ 5 ਦਿਨ, ਉਹ ਚਾਅ 'ਚ ਹਜੇ ਫਿਰਦੀਆਂ ਨੇ ਵੀ ਸਾਡਾ ਕੰਮ ਬਣ ਰਿਹਾ, ਸਾਡੇ ਮਿਸਤਰੀ ਲੱਗੇ ਹੋਏ ਨੇ। ਤੇ ਕੋਈ ਗੱਲ ਨਹੀਂ, 15 ਕੁ ਦਿਨਾਂ 'ਚ ਸਾਰੀਆਂ ਅੱਕ ਜਾਂਦੀਆਂ ਨੇ। ਬਾਕੀ ਥੋੜ੍ਹਾ ਜਿਹਾ ਐਂ ਵੀ ਹੁੰਦਾ ਜਿਨ੍ਹਾਂ ਦੇ ਦੋ ਤਿੰਨ ਜਾਣੇ ਨੇ ਹੈ ਨਾ ਕੰਮ ਕਰਨ ਵਾਲੇ, ਜਿਵੇਂ ਲੇਡੀਜ਼ ਇੱਕ ਜਣੀ ਵੀ ਹੈਲਪ ਕਰਨ ਵਾਲੀ ਹੋਵੇ ਨਾਲ ਹੈ ਨਾ, ਫਿਰ ਉਹਦੇ ਵਿੱਚ ਉਹਨਾਂ ਨੂੰ ਘੱਟ ਪਤਾ ਲੱਗਦਾ। ਹੁਣ ਜਿਹੜਾ ਇਕੱਲਾ ਬੰਦਾ ਹੀ ਉਹਨੇ ਸਾਰਾ ਕੰਮ ਕਰਨਾ। ਮੈਂ ਹੁਣ ਦੇਖੋ ਮੇਰੇ ਸੂਟਾਂ ਦਾ ਸਾਰਾ ਕੰਮ ਬੰਦ ਹੋਇਆ ਪਿਆ, ਮੈਂ ਵਿੱਚ ਦੀ ਐਮਰਜੈਂਸੀ ਕੋਈ ਕੋਈ ਪੀਸ ਕਢਾ ਕੇ ਨਾ ਕਾਰੀਗਰਾਂ ਤੋਂ ਉੱਥੋਂ ਹੀ ਪਾਰਸਲ ਕਰਾ ਰਹੇ ਹਾਂ। ਕਿਉਂ ਐਂ ਹੁੰਦਾ ਵੀ ਪਹਿਲਾਂ ਹੀ ਸੂਟ ਲੇਟ ਨੇ, ਉਸ ਤੋਂ ਬਾਅਦ ਜਦੋਂ ਮੇਰੇ ਕੋਲੇ ਆਊਗਾ ਮੈਂ ਵੀਡੀਓ ਬਣਾਉਂਗੀ, ਫੇਰ ਪਾਰਸਲ ਲਾਉਂਗੀ, ਅਗਲੇ ਦੇ ਵਿਆਹ ਪ੍ਰੋਗਰਾਮ ਵਿੱਚ ਵੜੇ ਪਏ ਨੇ, ਉਹਦਾ ਅਗਲੇ ਨੂੰ ਕੀ ਫਾਇਦਾ, ਆਪਾਂ ਆਪਦੀ ਵੀਡੀਓ ਦਾ ਲਾਲਚ ਦੇਖ ਲਾਂਗੇ, ਹੈ ਨਾ। ਤਿੰਨ ਚਾਰ ਸੂਟ ਨੇ ਜਿਹੜੇ ਮੇਰੇ, ਉਹ ਹਾਰ ਕੇ ਮੈਂ ਐਂ ਉੱਥੋਂ ਹੀ ਮਲੇਰਕੋਟਲਿਓਂ ਹੀ ਪਾਰਸਲ ਕਰਵਾਤੇ। ਮੈਂ ਉੱਥੋਂ ਹੀ ਕਾਰੀਗਰਾਂ ਕੋਲੋਂ ਹੀ ਪਾਰਸਲ ਕਰਵਾਤੇ ਵੀ ਮੇਰੇ ਕੋਲੇ ਆਉਂਦੇ ਜਾਂਦੇ ਕਰਦੇ 2-3 ਦਿਨ ਪਾਰਸਲ ਲੇਟ ਹੋ ਜਾਏਗਾ। ਮੈਨੂੰ ਪਤਾ ਵੀ ਮੇਰੇ ਕੋਲੋਂ ਟਾਈਮ ਟੂ ਟਾਈਮ ਨਿਕਲਿਆ ਨਾ ਜਾਵੇ, ਫਿਰ ਵਿੱਚ ਛੁੱਟੀਆਂ ਆ ਜਾਂਦੀਆਂ ਨੇ, ਜਿਵੇਂ ਸ਼ਨੀਵਾਰ ਸੰਡੇ ਦੀ ਛੁੱਟੀ ਆ ਜਾਂਦੀ ਹੈ, ਉੱਥੋਂ ਪਾਰਸਲ ਰੁਕ ਜਾਂਦਾ, ਬਹੁਤ ਔਖਾ ਹੋ ਜਾਂਦਾ ਜੀ। ਤੇ ਤਾਂ ਕਰਕੇ ਮਜਬੂਰੀ ਬਣੀ ਪਈ ਆ ਹੁਣ ਇੱਕ। ਮੈਨੂੰ ਐਂ ਬਸ ਹੁਣ ਤਾਂ 2-3 ਦਿਨਾਂ 'ਚ ਮੈਂ ਕਿਹਾ ਕੰਮ ਨਿਬੇੜ ਦਿਓ, ਸਾਡੀ ਕੋਈ ਵਿਆਹ ਦੀ ਤਿਆਰੀ ਨਹੀਂ, ਕੁਛ ਨਹੀਂ, ਆਰਾਮ ਨਾਲ ਬੈਠੇ ਆ। ਮੇਰੇ ਪਹਿਲਾਂ ਨਹੀਂ ਵਿਆਹ ਨੂੰ ਸੂਟ ਤਿਆਰ ਹੋਏ, ਆਰਾਮ ਨਾਲ ਤਾਂ ਕਿੱਥੇ ਬੈਠੇ ਆ, ਘਰੇ ਨਹੀਂ ਲੋਟ ਆਉਂਦਾ। ਤੇ ਨਾ ਮੈਨੂੰ ਐਂ ਲੱਗਦਾ ਮੇਰੇ ਤਾਂ ਹੁਣ ਵੀ ਨਹੀਂ ਹੋਣੇ। ਪਹਿਲਾਂ ਮੇਰੀਆਂ ਉਰੇ ਵਾਲੀਆਂ ਭੈਣਾਂ ਲੜੀ ਜਾਂਦੀਆਂ ਤੇ ਸਾਡੇ ਸੂਟ ਰੈਡੀ ਕਰਵਾ ਦੇ, ਸਾਡੇ ਛੇਤੀ ਕਰਵਾ ਦੇ। ਹੁਣ ਮੇਰੇ ਭਰਜਾਈ ਭੈਣ ਲੜੀ ਜਾਂਦੀਆਂ ਨੇ, ਸਾਡੇ ਸੂਟ ਛੇਤੀ ਕਰਵਾ ਦੇ। ਮੇਰੀ ਕਿਸੇ ਨੂੰ ਟੈਨਸ਼ਨ ਨਹੀਂ ਵੀ ਇਹਦੇ ਸੂਟਾਂ ਦਾ ਜਾਂ ਇਹਦੇ ਕੰਮ ਦਾ ਕੋਈ ਕੁਛ ਹੋਊਗਾ ਨਾ, ਆਪਦੀ ਆਪਦੀ ਹੈ ਵੀ ਸਾਡੇ ਸਾਡੇ ਤਿਆਰ ਹੋ ਜਾਣ। ਮੈਂ ਫੇਰ ਵੀ ਸੋਚ ਲਿਆ, ਮੈਂ ਕਹਿੰਦੀ ਚਲ ਇਹਨਾਂ ਦੇ ਤਿਆਰ ਕਰੋ, ਮੇਰਾ ਕੁਛ ਨਹੀਂ। ਕਿਉਂ ਮੈਨੂੰ ਪਤਾ ਮੇਰੇ ਗਾਲਾਂ ਪੈਂਦੀਆਂ ਨੇ, ਛਿੱਤਰ ਪੈਂਦੇ ਨੇ ਵੀ ਤੁਸੀਂ ਸਾਡੇ ਸੂਟ ਨਹੀਂ ਤਿਆਰ ਕਰੇ। ਟਾਈਮ 'ਤੇ ਆ ਕੇ ਸੂਟ ਜਮਾਂ 10 ਦਿਨ ਪਹਿਲਾਂ ਉਹਨਾਂ ਨੇ ਸੂਟ ਸਿਲੈਕਟ ਕਰੇ ਨੇ। ਤੇ ਉਹਨਾਂ ਦਾ ਘੱਟੋ ਘੱਟ 20-21 ਦਿਨ ਦਾ ਵਿਆਹ ਦਾ ਪਤਾ ਲੱਗ ਗਿਆ ਸੀ, 10 ਦਿਨਾਂ 'ਚ ਸਿਲੈਕਟ ਕਰੇ ਨੇ। ਹੁਣ 10 ਦਿਨ 'ਚ ਤੁਸੀਂ ਦੇਖੋ ਵੀ ਟੇਲਰ ਦੇ ਵੀ ਗਲ 'ਤੇ ਗੋਡਾ ਧਰਨਾ ਪੈਣਾ, ਕਾਰੀਗਰ ਵੀ ਹੁਣ ਦੇਖੋ ਖਿੱਚ ਕਰੀ ਹੈ ਵੀ ਤੂੰ 5 ਤਰੀਕ ਨੂੰ ਸਾਨੂੰ ਤਿੰਨਾਂ ਦੇ ਸੂਟ ਦੇ ਦੇ। ਬੇਟੀ ਨੂੰ ਇੱਦਾਂ ਹੀ ਲਿਆਤਾ, ਗੁੜੀਆ ਦਾ ਹੀ ਲਿਆਤਾ ਵੀ ਵਰਕ ਹੋਣਾ ਨਹੀਂ, ਕੀ ਫਾਇਦਾ ਹਨਾ, ਫਿਰ ਤੇਰਾ ਵਿਆਹ ਤੂੰ ਤਾਂ 2-3 ਦਿਨ ਰਹਿ ਗਏ, ਓਨੇ ਚਿਰ ਤੂੰ ਸਿਲਾਈ ਕਰਾ ਲੈ, ਤੇ ਬਹੁਤ ਔਖਾ ਹੋ ਜਾਂਦਾ, ਮੁਸ਼ਕਲ ਹੋਇਆ ਪਿਆ ਕੰਮ। ਫਿਰ ਨਾ ਇੱਥੋਂ ਮੈਂ ਛੱਡ ਕੇ ਵੀ ਨਹੀਂ ਜਾ ਸਕਦੀ ਵੀ ਮੈਂ ਇੱਥੋਂ ਚੱਲ ਆਪਣੇ 3 ਦਿਨ ਰਹਿ ਗਏ, ਆਪਾਂ 3 ਦਿਨਾਂ 'ਚ ਤਿਆਰੀ ਤਾਂ ਹੋ ਜਾਂਦੀ ਹੈ। ਕੁਛ ਨਹੀਂ ਪਤਾ ਹਜੇ ਕੀ ਹੋਣਾ ਹੈ, ਕੀ ਜਾਣ ਆਉਣ ਦੀ ਪਲੈਨਿੰਗ ਵੀ ਨਹੀਂ ਹੈਗੀ ਸਾਡੀ। ਤੇ ਬਾਕੀ ਥੋੜ੍ਹਾ ਜਿਹਾ ਉਹਨਾਂ ਦਾ ਐਂ ਆ ਵੀ ਹਨਾ, ਉਹਨਾਂ ਦੇ ਬੱਚਿਆਂ ਦੇ ਡੈਡੀ ਦੀ ਛੋਟੇ ਹੁੰਦੇ ਦੀ ਡੈਥ ਹੋ ਗਈ ਤੀ, ਤੇ ਉਹਨਾਂ ਵਿਚਾਰੀ ਦਾ ਵਧੀਆ ਸਾਡੇ ਨਾਲ ਆਉਣਾ ਜਾਣਾ ਹੈ, ਮੋਹ ਪਿਆਰ ਹੈ। ਸਾਨੂੰ ਇਹ ਨਹੀਂ ਹੈਗਾ ਵੀ ਗਾਹਾਂ ਸਾਡੀ ਭੂਆ ਦੀ ਕੁੜੀ ਹੋ ਗਈ ਐਡੀ ਦੂਰ ਤੀਜੇ ਥਾਵੇਂ, ਨਾ, ਮੋਹ ਪਿਆਰ ਦੀ ਗੱਲ ਹੁੰਦੀ ਹੈ ਜੀ। ਰਿਸ਼ਤੇਦਾਰੀ ਚਾਹੇ 10ਵੇਂ ਥਾਵੇਂ ਵਗ ਜੇ, ਉਹ ਕੋਈ ਚੱਕਰ ਨਹੀਂ ਹੈਗਾ। ਜਿਨ੍ਹਾਂ ਨੇ ਰੱਖਣੀ ਨਹੀਂ, ਉਹ ਆਪਦੇ ਸਕੇ ਰਿਸ਼ਤੇਦਾਰ ਨਾਲ ਵੀ ਨਹੀਂ ਰੱਖ ਕੇ ਰਾਜੀ। ਜਿਹਨੇ ਰੱਖਣੀ ਆ, ਉਹ ਚਾਹੇ 10ਵੇਂ ਰਿਸ਼ਤੇਦਾਰੀ 'ਚ ਵੀ ਰੱਖ ਲੇ, 10ਵੀਂ ਥਾਂ ਵੀ ਵਗ ਜੇ, ਰਿਸ਼ਤੇਦਾਰੀ ਮੋਹ ਪਿਆਰ ਦੀ ਗੱਲ ਹੁੰਦੀ ਹੈ। ਇੱਥੋਂ ਜਾਣਾ ਕੁਛ ਨਹੀਂ ਨਾਲ। ਵਧੀਆ ਜਿਹੜਾ ਆਪਦਾ ਭੈਣ ਭਾਈ ਹੱਸ ਕੇ ਬੁਲਾਉਂਦਾ, ਆਪਾਂ ਹੱਸ ਕੇ ਬੋਲਦੇ ਹਾਂ, ਵਧੀਆ ਆਪਦਾ ਪ੍ਰੋਗਰਾਮ ਨੇ, ਵਧੀਆ ਇੰਜੋਏ ਕਰਦੇ ਹਾਂ। ਤੇ ਬਾਕੀ ਦੇਖਦੇ ਹਾਂ ਹੁਣ। ਤੇ ਸਰਦਾਰ ਜੀ ਹਜੇ ਇਹ ਬੁਲਾ ਰਿਹਾ ਸੀ ਕਾਲੀ, ਕਹਿੰਦਾ ਉੱਪਰ ਕੋਠੇ ਤੇ ਅਸੀਂ ਨੇ ਕਾਗਜ਼ ਪਾ ਕੇ ਮਿੱਟੀ ਚੜਾਉਣੀ ਆ, ਵੀ ਆਪਾਂ ਨੇ ਕੋਠੇ ਤੇ ਫਰਸ਼ ਲਾਉਣਾ ਬਾਥਰੂਮਾਂ ਦੇ। ਉਹ ਮੈਂ ਕਹਤਾ ਵੀ ਰਸੋਈ ਦੇ ਵਿੱਚ ਸਾਡੀ ਨਾ ਜਿਹੜੀ ਸੈਲਫ ਹੈ, ਉਹ ਥੋੜ੍ਹੀ ਥੋੜ੍ਹੀ ਖਰਾਬ ਹੁੰਦੀ ਜਾਂਦੀ ਹੈ, ਸਾਫ਼ ਕਰਨ ਵੇਲੇ ਬਹੁਤ ਔਖਾ, ਉਹਦਾ ਪੱਥਰ ਲੈਣ ਲੱਗ ਬਾਗੇ। ਮੈਨੂੰ ਲੱਗਦਾ ਉੱਥੇ 5-6 ਵੱਜ ਜਾਣਗੇ ਉਹਨਾਂ ਨੂੰ ਪੱਥਰ ਕਟਾਉਂਦੇ ਕਰਦੇ, ਬਸ ਇੱਥੇ ਕੰਮ ਫੇਰ ਉੱਥੇ ਹੀ ਰਹਿ ਜੂਗਾ। ਚਲੋ ਜੀ, ਕੋਸ਼ਿਸ਼ ਕਰਦੇ ਹਾਂ ਵੀ ਸਾਡੇ ਵਿਆਹ ਵੇਲੇ ਨੂੰ ਸੂਟ ਰੈਡੀ ਹੋ ਜਾਣ। ਤੇ ਹੁਣ ਕੁਛ ਬਲੌਗ ਵੀ ਨਹੀਂ ਇੰਨੇ ਇੰਟਰਸਟਿੰਗ ਜਿਹੇ ਹੋ ਰਹੇ, ਕਿਉਂ ਮਿਸਤਰੀਆਂ ਦੇ ਵਿੱਚ ਔਖਾ ਹੋ ਜਾਂਦਾ, ਮੈਂ ਕੰਮ ਦੇ ਵਿੱਚ ਬਿਜੀ ਹੋ ਜਾਂਦੀ ਹਾਂ। ਤੁਸੀਂ ਕਰੋ ਇਸ ਬਲੌਗ ਦੇ ਨਾਲ ਇੰਜੋਏ। ਕੱਲ੍ਹ ਨੂੰ ਨਵੀਂ ਵੀਡੀਓ ਨਾਲ ਮਿਲਦੇ ਹਾਂ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।